ਮਾਰ ਨਹੀਂ ਸਕਦੇ ਤੁਸੀਂ, ਮਾਰ ਨਹੀਂ ਸਕਦੇ, ਮਾਰ ਨਹੀਂ ਦੇਣਾ ਸੀ ਬੰਦੇ ਸਾਡੇ ਤੇ ਮਾਰਨਾ ਨਹੀਂ। ਤੁਸੀਂ ਮਾਰਿਆ, ਹੰਦ ਮਾਰੀ ਤੁਸੀਂ ਸਾਡੇ ਸਾਹਮਣੇ। ਤੁਸੀਂ ਸਾਈਡ ਤੇ ਹੋ ਜਾਓ, ਤੁਸੀਂ ਸਾਈਡ ਤੇ ਹੋ ਜਾਓ। ਕਾਹ ਤੋਂ ਗਲਤ ਕੰਮ ਆ ਭਾਈ? ਚੱਲ ਯਾਰ।
ਇੱਕ ਸਾਲ ਤੋਂ ਇਹ ਸਾਡੇ ਕੋਲ ਇੱਥੇ ਆ ਕੇ ਸਾਨੂੰ ਕਹਿੰਦੇ ਵੀ ਇਹ ਬਾਇਓਗੈਸ ਪਲਾਂਟ ਨੂੰ ਅਸੀਂ ਜਗ੍ਹਾ ਲੀਜ਼ ਤੇ ਦੇਤੀ, ਅਸੀਂ ਬਾਇਓਗੈਸ ਪਲਾਂਟ ਬਣਾਉਣਾ ਇੱਥੇ। ਇਹ ਜਿੰਨੀ ਵਾਰੀ ਵੀ ਪੰਜ ਛੇ ਵਾਰੀ ਆਏ ਆ, ਅਸੀਂ ਇਹਨਾਂ ਨੂੰ ਰੋਕਿਆ ਆ। ਇਹਨਾਂ ਨੇ ਕੋਈ ਪਬਲਿਕ ਹੀਅਰਿੰਗ ਨਹੀਂ ਕੀਤੀ। ਸਾਨੂੰ ਨਹੀਂ ਪਤਾ ਕਿਹਦੇ ਸਾਈਨ ਕਰਾਏ ਆ। ਜੇ ਅਸੀਂ ਇਹਨਾਂ ਨੂੰ ਕਹਿੰਦੇ ਸਾਈਨ ਦਿਖਾਓ, ਸਾਨੂੰ ਇਹ ਦਿਖਾਉਂਦੇ ਨਹੀਂ ਹੈਗੇ। ਬਾਕੀ ਆ ਮੈਨੂੰ ਲਾਲਚ ਦੇਣ ਲਈ ਮੇਰੇ ਘਰ ਬਹੁਤ ਵਾਰੀ ਗਏ ਆ ਵੀ ਤੁਸੀਂ ਵਿਰੋਧ ਨਾ ਕਰੋ, ਪਰ ਅਸੀਂ ਸਾਡੇ ਇੱਥੇ ਅਸੀਂ ਇਹ ਬਾਇਓਗੈਸ ਲੱਗਣ ਨਹੀਂ ਦੇਣਾ ਹੈਗਾ।
ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਮੈਂ ਇਸ ਪਿੰਡ ਦੀ ਸਰਪੰਚ ਹਾਂ ਜੀ, ਚਿੱਤੇਆਣੀ ਜੀ।
ਕਿਹੜਾ ਪਿੰਡ ਜੀ ਤੁਹਾਡਾ? ਠੀਕ ਹੈ ਜੀ।
ਹਾਂਜੀ, ਚਿੱਤੇਆਣੀ ਆ। ਤੇ ਹੁਣ ਇਹ- ਹੁਣ ਇਹਨਾਂ ਨੇ ਧੱਕੇਸ਼ਾਹੀ ਦੇ ਨਾਲ ਨੋਟਿਸ ਤੀਹ ਤਰੀਕ ਦੇ ਲਾਏ ਆ। ਇਸ ਜਿਨ੍ਹਾਂ ਨੇ ਡਾਕਟਰ ਥਿੰਦ ਨੇ ਇਹ ਲਾਉਣਾ ਆ ਪ੍ਰੋਜੈਕਟ, ਉਹਨਾਂ ਨੇ ਇਹ ਧੱਕੇ ਨਾਲ ਨੋਟਿਸ ਲਾਏ ਆ। ਕਾਰਪੋਰੇਸ਼ਨ ਦੇ ਨਹੀਂ ਹੈਗੇ, ਕਿਸੇ ਮੇਅਰ ਦੇ ਨਹੀਂ ਹੈਗੇ। ਮੇਅਰ ਕਹਿੰਦਾ ਮੈਨੂੰ ਪਤਾ ਹੀ ਨਹੀਂ ਕੀ ਮਸਲਾ ਹੈਗਾ ਆ। ਇਹ ਧੱਕੇ ਨਾਲ ਆ ਕੇ ਹੁਣ ਇਹਨਾਂ ਨੇ ਨੀਆਂ ਪੱਟ ਲਈਆਂ ਆ। ਮੰਡੀ ਦਾ ਕੋਈ ਅਤਾ ਪਤਾ ਨਹੀਂ। ਇੰਨੇ ਹਜ਼ਾਰਾਂ ਪਸ਼ੂ, ਉਹਨਾਂ ਨੂੰ ਚਾਰਾ ਕਿੱਥੋਂ ਦੇਣਾ ਜਦੋਂ ਚਾਰਾ ਮੰਡੀ ਉਜਾੜ ਦਿੱਤੀ ਤਾਂ?
ਮੰਡੀ ਉਜਾੜ ਕੇ ਬਣ ਕੀ ਰਿਹਾ ਜੀ?
ਇੱਥੇ ਬਾਇਓਗੈਸ ਪਲਾਂਟ ਬਣ ਰਿਹਾ।